ਸਤਿ ਸ੍ਰੀ ਅਕਾਲ। 22 ਅਪ੍ਰੈਲ 2025 ਨੂੰ ਪਹਿਲਗਾਮ ਦੇ ਵਿੱਚ ਲੋਕੀ ਪਰਯਟਕ ਗਏ ਹੋਏ ਸੀਗੇ, ਘੁੰਮ ਰਹੇ ਸੀਗੇ ਔਰ ਆਪਣੀ ਪਰਿਵਾਰਾਂ ਨਾਲ ਉੱਥੇ ਛੁੱਟੀਆਂ ਮਨਾਉਣ ਗਏ ਹੋਏ ਸੀਗੇ। ਪਾਕਿਸਤਾਨ ਤੋਂ ਟ੍ਰੇਨਡ ਆਤੰਕੀ ਆਉਂਦੇ ਹੈ, ਲਗਭਗ ਉਹਨਾਂ ਦਾ ਨਾਮ ਪੁੱਛਦੇ ਹੈ, ਨਾਮ ਦੇ ਨਾਲ ਉਹਨਾਂ ਦਾ ਮਾਰ ਦਿੰਦੇ ਹੈ। ਲਗਭਗ 27-28 ਲੋਕੀ ਮਰੇ। ਉਸ ਤੋਂ ਬਾਅਦ ਸਰਕਾਰ ਬੜੀ ਹਰਕਤ ਦੇ ਵਿੱਚ ਆਈ, ਅਟੈਕ ਦੇ ਵਿੱਚ ਬਰੂਟਲ ਕਿਲਿੰਗਸ ਹੋਈਆਂ, ਸਰਕਾਰ ਹਰਕਤ ਦੇ ਵਿੱਚ ਆਈ। ਹਰਕਤ ਦੇ ਵਿੱਚ ਆ ਕੇ ਸਰਕਾਰ ਨੂੰ ਲੱਗਿਆ ਵੀ ਅਸੀਂ ਇਸ ਨੂੰ, ਪਾਕਿਸਤਾਨ ਨੂੰ ਪੂਰਾ ਸਬਕ ਸਿਖਾਉਣਾ, ਮਿੱਟੀ ਮਿਲਾਉਣਾ। ਪਰ ਉਹਦੇ ਵਿੱਚ ਇੱਕ ਬੜਾ ਅਕਸ਼ਰ ਬੜਾ ਘੁੰਮ ਕੇ ਆਇਆ ਵੀ ਸਿੰਧੂ ਜਲ ਸਮਝੌਤਾ, ਇੰਡਸ ਰਿਵਰ ਵਾਟਰ ਜਿਹੜਾ ਸਮਝੌਤਾ ਹੈ, ਉਸ ਨੂੰ ਸਰਕਾਰ ਸਸਪੈਂਡ ਕਰ ਰਹੀ ਹੈ। ਔਰ ਸਸਪੈਂਡ ਕਰ ਰਹੀ ਹੈ ਕਿਉਂਕਿ ਪਾਕਿਸਤਾਨ ਦੀ ਜਿਹੜੀ ਤਾਕਤਾਂ ਹੈਗੀਆਂ, ਪਾਕਿਸਤਾਨ ਦੀ ਜਿਹੜੀ ਫੋਰਸਿਸ ਹੈ, ਉਹ ਭਾਰਤ ਦੇ ਖਿਲਾਫ ਸੋਚਦੀ ਹੈ। ਇਸ ਕਰਕੇ ਉਹਨੂੰ ਤੁਰੰਤ ਪ੍ਰਭਾਵ ਤੋਂ ਸਸਪੈਂਡ ਕੀਤਾ ਗਿਆ। ਲੋਕਾਂ ਦੇ ਵਿੱਚ ਜਦੋਂ ਗੱਲ ਜਾਂਦੀ ਹੈ ਤੇ ਇਸ ਦੇ ਬਾਰੇ ਅਸੀਂ ਜਾਣਨਾ ਚਾਹੁੰਦੇ ਵੀ ਵਾਕਈ ਹੈ ਕਿਆ, ਔਰ ਇਸ ਗੱਲ ਦੇ ਲਈ ਸਿੰਧੂ ਜਲ ਸਮਝੌਤਾ ਹੈ ਕੀ, ਇਸ ਦੇ ਲਈ ਅਸੀਂ ਸੀਨੀਅਰ ਜਰਨਲਿਸਟ ਅਜੇ ਭਾਰਦਵਾਜ ਨੂੰ ਸੱਦਾ ਦਿੱਤਾ ਹੈ, ਜਿਹੜਾ ਵਿਭਿੰਨ ਅਖਬਾਰਾਂ ਦੇ ਵਿੱਚ ਕੰਮ ਕਰ ਚੁੱਕੇ ਹੈ। ਟਾਈਮਸ ਆਫ ਇੰਡੀਆ ਦੇ ਵਿੱਚ ਵੀ ਰਹੇ, ਡੇਲੀ ਪੋਸਟ ਦੇ ਵਿੱਚ ਵੀ ਰਹੇ ਔਰ ਆਰਗੇਨਾਈਜ਼ਰ ਦੇ ਵਿੱਚ ਵੀ ਇਹਨਾਂ ਦੇ ਆਰਟੀਕਲ ਵਗੈਰਾ ਛਪਦੇ ਰਹਿੰਦੇ ਨੇ। ਅਜੇ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ।
ਤੇ ਅਜੇ ਜੀ,
ਸਾਰਿਆਂ ਨੂੰ।
ਜਿਹੜੀ ਮੈਂ ਭੂਮਿਕਾ ਬੰਨ੍ਹੀ ਹੈ, ਉਹਦੇ ਵਿੱਚ ਜਿਹੜਾ ਇਹ ਸਿੰਧੂ ਜਲ ਸਮਝੌਤਾ ਆਖਿਰ ਹੈ ਕੀ, ਇਹਦੀ ਇੰਨੀ ਚਰਚਾ ਕਿਉਂ ਹੋ ਰਹੀ ਹੈ ਵੀ ਇਹਦਾ ਪਾਣੀ ਅਸੀਂ ਸਸਪੈਂਡ ਕਰਤਾ ਹੈਗਾ ਸਰਕਾਰ ਨੇ ਤੇ ਕਰਨ ਜਾ ਰਹੀ ਹੈ, ਇਹ ਵੱਖ ਵੱਖ ਹੈ ਕੀ ਬੇਸਿਕਲੀ?
ਵੈਸੇ ਤੇ ਦੇਖੋ, ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਇਹਦੀ ਬੈਕਗ੍ਰਾਉਂਡ ਕੀ ਹੈਗੀ ਹੈ, ਇਹ ਟ੍ਰੀਟੀ ਹੋਈ ਕਿਸ ਤਰ੍ਹਾਂ। ਇਹ ਸਿੰਧੂ ਜੀ ਜਦੋਂ ਪਾਰਟੀਸ਼ਨ ਹੋ ਗਈ, ਉਹ ਤੋਂ ਬਾਅਦ ਇਹ ਨਾ, ਅੱਛਾ, ਪਹਿਲਾਂ ਥੋੜਾ ਜਿਹਾ ਆਪਾਂ ਹੋਰ ਇਹਨੂੰ ਬ੍ਰੌਡਲੀ ਡਿਸਕ੍ਰਾਈਬ ਕਰ ਲਈਏ ਕਿ ਇਹ ਛੇ ਰਿਵਰਸ ਦਾ ਮਸਲਾ ਹੈਗਾ। ਇੰਡਸ ਬੇਸਿਨ ਦੇ ਅੰਦਰ ਛੇ ਰਿਵਰਸ ਆਉਂਦੀਆਂ ਨੇ। ਉਹਦੇ ਚ ਚਨਾਬ, ਜਿਹਲਮ ਤੇ ਸਿੰਧੂ ਜਿਹੜੀਆਂ ਨੇ ਉਹ ਪੰਜਾਬ ਵੱਲ ਨੇ, ਤੇ ਸਤਲੁਜ, ਰਾਵੀ ਤੇ ਬਿਆਸ ਇੰਡੀਆ ਵੱਲ। ਤੇ ਇਹ ਛੇ ਰਿਵਰਸ ਨੂੰ ਇੰਡਸ ਬੇਸਿਨ ਕਿਹਾ ਜਾਂਦਾ ਹੈ। ਇਹਦਾ ਜਿਹੜਾ ਝਗੜਾ ਸੀਗਾ, ਇਹ ਪਹਿਲਾਂ ਵੀ ਚੱਲ ਰਿਹਾ ਸੀਗਾ, ਪਾਰਟੀਸ਼ਨ ਤੋਂ ਪਹਿਲਾਂ ਵੀ ਚੱਲ ਰਿਹਾ ਸੀਗਾ, ਲੇਕਿਨ ਪਾਰਟੀਸ਼ਨ ਤੋਂ ਬਾਅਦ ਥੋੜਾ ਇੰਟੈਂਸੀਫਾਈ ਹੋ ਗਿਆ, ਥੋੜਾ ਤਿੱਖਾ ਹੋ ਗਿਆ। ਪਾਕਿਸਤਾਨ ਨੇ ਉਹਨਾਂ ਕਿਹਾ ਵੀ ਸਾਨੂੰ ਪਾਣੀ ਦਿਓ ਸਾਰਾ ਸਾਰਾ। ਫਿਰ ਪਾਕਿਸਤਾਨ ਚਲਾ ਗਿਆ ਯੂਨਾਈਟਿਡ ਨੇਸ਼ਨਸ। ਯੂਨਾਈਟਿਡ ਨੇਸ਼ਨਸ ਜਦੋਂ ਗਿਆ ਤੇ ਯੂਨਾਈਟਿਡ ਨੇਸ਼ਨਸ ਨੇ ਵਾਪਸ ਇਹਨਾਂ ਨੂੰ ਕਿਹਾ, ਉਦੋਂ ਪੰਡਿਤ ਨਹਿਰੂ ਸਾਡੇ ਪ੍ਰਾਈਮ ਮਿਨਿਸਟਰ ਸੀਗੇ ਤੇ ਉੱਧਰ ਸੀਗੇ ਅਯੂਬ ਖਾਨ, ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਸ 'ਚ ਦੇਖੋ ਜੇ ਸੌਰਟ ਆਊਟ ਹੋ ਸਕਦਾ ਮਸਲਾ। ਲੇਕਿਨ ਫਿਰ ਜਦੋਂ ਨਹੀਂ ਸੌਰਟ ਆਊਟ ਹੋਇਆ ਤੇ ਵਰਲਡ ਬੈਂਕ ਨੂੰ ਕਿਹਾ ਗਿਆ। ਹੁਣ ਵਰਲਡ ਬੈਂਕ ਦਾ ਕੰਮ, ਵੈਸੇ ਤੇ ਬੈਂਕ ਦਾ ਕੋਈ ਕੰਮ ਨਹੀਂ ਹੁੰਦਾ ਪਾਣੀ ਦੇ ਵਿੱਚ ਐਜੂਕੇਟ ਕਰਨ ਦਾ, ਲੇਕਿਨ ਉਸ ਵੇਲੇ World Bank was a very powerful institution. ਤੇ ਸਾਨੂੰ ਸਾਰਿਆਂ ਨੂੰ ਹੈਰਾਨੀ ਹੁੰਦੀ ਹੈ ਕਿ ਵਰਲਡ ਬੈਂਕ ਨੇ ਕਿਉਂ ਕੀਤਾ, ਯੂਨਾਈਟਿਡ ਨੇਸ਼ਨਸ ਨੇ ਕਿਉਂ ਨਹੀਂ ਕੀਤਾ। ਲੇਕਿਨ ਇਹ ਜੋ ਮੈਂ ਥੋੜ੍ਹੀ ਜਿਹੀ ਘੋਖ ਕੀਤੀ ਹੈ ਇਸ ਮਸਲੇ ਤੇ, ਉਹ ਪਤਾ ਲੱਗਿਆ ਕਿ ਵਰਲਡ ਬੈਂਕ ਉਸ ਵੇਲੇ ਬੜਾ ਪਾਵਰਫੁਲ ਸੀ, ਸਾਰਿਆਂ ਨੂੰ ਪੈਸੇ ਦੇ ਰਿਹਾ ਸੀਗਾ। ਪੋਸਟ ਵਰਲਡ ਵਾਰ 2 ਦੇ ਬਾਅਦ ਦਾ ਟਾਈਮ ਸੀਗਾ। ਤੋ ਉਹਨਾਂ ਨੇ ਆਰਬਿਟਰੇਸ਼ਨ ਕੀਤੀ। ਉਹਨਾਂ ਦੇ ਪਹਿਲ ਤੇ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਫਿਰ ਸਮਝੌਤਾ ਹੋਇਆ 1960 ਦੇ ਵਿੱਚ, ਜਿਹਨੂੰ ਆਪਾਂ ਇੰਡਸ ਵਾਟਰ ਟ੍ਰੀਟੀ ਕਹਿੰਦੇ। ਉਹਦੇ 'ਚ ਇੱਥੋਂ ਪੰਡਿਤ ਨਹਿਰੂ, ਇਹ ਟ੍ਰੀਟੀ ਜਿਹੜੀ ਹੈਗੀ ਹੈ, ਇਹ ਕਰਾਚੀ 'ਚ ਹੋਈ ਸੀਗੀ 1960 'ਚ, ਤੇ ਇੱਧਰੋਂ ਪੰਡਿਤ ਨਹਿਰੂ ਗਏ ਸੀਗੇ ਉੱਧਰ, ਤੇ ਉੱਧਰੋਂ ਅਯੂਬ ਖਾਨ ਸੀਗੇ, ਜਿਨ੍ਹਾਂ ਦੋਨਾਂ ਨੇ ਦੋਨਾਂ ਨੇਸ਼ਨਸ ਦੇ ਪ੍ਰਤੀ ਸਾਈਨ ਸੂਨ ਕੀਤਾ। ਹੁਣ ਉਹ ਟ੍ਰੀਟੀ ਦੇ ਵਿੱਚ ਸਾਰਾ ਜਿਹੜਾ ਸੀਗਾ ਉਹ ਡਿਸਾਈਡ ਹੋਇਆ ਕਿ ਇਹ ਤਿੰਨ ਜਿਹੜੀਆਂ ਰਿਵਰਸ ਨੇ, ਜਿਹੜਾ ਮੈਂ ਤੁਹਾਨੂੰ ਪਹਿਲਾਂ ਮੈਂਸ਼ਨ ਕੀਤਾ ਹੈਗਾ, ਚਨਾਬ, ਜਿਹਲਮ ਤੇ ਇੰਡਸ, ਇੰਡਸ ਕਹੀਏ ਜਾਂ ਇਹਨੂੰ ਸਿੰਧੂ ਕਹੀਏ, ਇੱਕੋ ਹੀ ਗੱਲ ਹੈ। ਉਹ ਪਾਕਿਸਤਾਨ ਵੱਲ ਫਲੋ ਜਾਏਗਾ ਸਾਰੇ ਪਾਣੀ ਦਾ, ਤੇ ਰਾਵੀ, ਬਿਆਸ ਤੇ ਸਤਲੁਜ ਦਾ ਸਾਰਾ ਇੱਧਰ ਆਏਗਾ। ਉਹ ਅਸੀਂ ਕਿਉਂਕਿ ਅਪਰ ਰਾਈਪੇਰੀਅਨ ਸੀਗੇ, ਅਪਰ ਰਾਈਪੇਰੀਅਨ ਦਾ ਮਤਲਬ ਹੁੰਦਾ ਹੈ ਵੀ ਇਹ ਜਿਹੜੀਆਂ ਸਾਰਾ ਇੰਡਸ ਬੇਸਿਨ ਹੈ ਨਾ, ਇਹ ਸ਼ੁਰੂ ਹੁੰਦਾ ਹੈ ਉੱਥੋਂ ਤਿੱਬਤ ਤੋਂ, ਤਿੱਬਤ ਤੋਂ ਹੋ ਕੇ ਫਿਰ ਥੱਲੇ ਥੱਲੇ ਹੌਲੀ ਹੌਲੀ ਆਉਂਦਾ ਤੇ ਸਾਡੇ J&K ਦੇ ਵਿੱਚੋਂ ਨਿਕਲ ਕੇ ਫਿਰ ਥੱਲੇ ਪਾਕਿਸਤਾਨ ਜਾਂਦਾ ਕੁਝ ਹਿੱਸਾ, ਕੁਝ ਇੱਧਰ ਆਉਂਦਾ। ਤੇ we are upper basin, upper basin ਦੇ ਕਰਕੇ ਸਾਨੂੰ ਪਾਰਟਿਸਿਪੈਂਟ ਬਣਾਇਆ ਤੇ ਫਿਰ ਉਹ ਸਾਰਾ ਕੁਝ ਹੋਇਆ। ਉਹਦੇ ਚ ਫਿਰ ਐਗਰੀਮੈਂਟ 'ਚ ਇਹ ਹੋਇਆ ਕਿ ਇੰਡਸ ਕਮਿਸ਼ਨਰ ਦੋਨਾਂ ਕੰਟਰੀਜ਼ ਨੇ ਬਣਾ ਲਏ। ਇੱਕ ਬੰਦਾ ਇੰਡੀਆ ਦਾ ਹੋਏਗਾ, ਉਹਨੂੰ ਵੀ ਇੰਡਸ ਕਮਿਸ਼ਨਰ ਕਹਿੰਦੇ ਸੀ। ਇੰਡਸ ਸ਼ਬਦ ਹੁਣ, ਇੰਡਸ ਮਤਲਬ ਸਿੰਧੂ ਨਾਲ ਜੁੜਿਆ ਹੋਇਆ। ਉਧਰ ਸੀਗਾ ਇੰਡਸ ਪਾਕਿਸਤਾਨ ਦਾ ਕਮਿਸ਼ਨਰ। ਤੇ ਜਦੋਂ ਇਹਨਾਂ ਦੀ ਮੀਟਿੰਗ ਦਾ ਇੱਕ ਪੈਟਰਨ ਬਣ ਗਿਆ ਕਿ ਹਰ ਸਾਲ ਇਹਨਾਂ ਨੇ ਇੱਕ ਵਾਰੀ ਜ਼ਰੂਰ ਮਿਲਣਾ ਆਪਸ ਵਿੱਚ। ਕਦੇ ਉਹ ਮੀਟਿੰਗ ਲਾਹੌਰ 'ਚ ਹੁੰਦੀ ਸੀ, ਇਸਲਾਮਾਬਾਦ 'ਚ ਹੁੰਦੀ ਸੀ ਜਾਂ ਦਿੱਲੀ 'ਚ ਹੁੰਦੀ ਸੀ, ਤੋ ਇਸ ਤਰ੍ਹਾਂ ਹੁੰਦੀ ਰਹੀ। ਤੇ ਉਹ ਤੋਂ ਬਾਅਦ ਜੇ ਦੋਨਾਂ ਦੇ ਵਿੱਚ ਕੋਈ ਵੀ ਡਿਸਪਿਊਟ ਹੈਗਾ, ਉਹਦੇ ਲਈ ਇੱਕ ਨਿਊਟਰਲ ਐਕਸਪਰਟ ਉਹ ਵਰਲਡ ਬੈਂਕ ਅਪਾਇੰਟ ਕਰਦਾ ਹੁੰਦਾ ਹੈ। ਜੇ ਮਤਲਬ ਉਹ ਕਹਿਣ ਜੀ ਹਾਂਜੀ ਮੈਨੂੰ ਇਹ ਪ੍ਰੋਬਲਮ ਹੈ, ਉਹਨੂੰ ਇਹ ਪ੍ਰੋਬਲਮ ਹੈ, ਤੇ ਉਹਦੇ ਲਈ ਇੱਕ ਨਿਊਟਰਲ ਐਕਸਪਰਟ ਹੁੰਦਾ ਸੀ, ਹੁੰਦਾ ਹੈ ਮਤਲਬ ਟਿਲ ਰੀਸੈਂਟਲੀ। ਸੋ ਇਹ ਹੈਗਾ ਇਹਦਾ ਸਟਰਕਚਰਲ। ਤੇ ਪਾਕਿਸਤਾਨ ਨੇ ਕਈ ਵਾਰੀ ਕੀ ਕੀਤਾ ਕਿ ਨਿਊਟਰਲ ਐਕਸਪਰਟ ਨੂੰ ਵੀ ਓਵਰਰੂਲ ਕਰਤਾ ਤੇ ਉਹ ਫਿਰ ਇੰਟਰਨੈਸ਼ਨਲ ਕੋਰਟ ਆਫ ਜਸਟਿਸ 'ਚ ਚਲਾ ਜਾਂਦਾ ਰਿਹਾ, ਜਦੋਂ ਵੀ ਅਸੀਂ ਥੋੜ੍ਹਾ ਜਿਹਾ ਇੱਧਰ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਇਹ ਹੈ ਬੇਸਿਕ ਬੈਕਗਰਾਉਂਡ ਵੀ ਇਹ ਜਿਹੜੀ ਟ੍ਰੀਟੀ ਹੈਗੀ ਹੈ, ਇਹਦਾ ਸਟਰਕਚਰ ਇਹ ਹੈ।
ਓਕੇ, ਪਰ ਟ੍ਰੀਟੀ ਦਾ ਜਿਹੜਾ ਸਟਰਕਚਰ ਹੈ, ਤੁਸੀਂ ਦੱਸਿਆ, ਹੁਣ ਇਸ ਸਮੇਂ ਸਰਕਾਰ ਨੇ ਕਿਹਾ ਵੀ ਅਸੀਂ ਇਸ ਦਾ ਪਾਣੀ ਨੂੰ ਅਸੀਂ ਸਸਪੈਂਡ ਕਰਨ ਜਾ ਰਹੇ ਹਾਂ, ਤੇ ਉਸ ਦਾ ਕੀ ਇਫੈਕਟ ਹੋ ਗਿਆ? ਸਸਪੈਂਡ ਜਦੋਂ ਕਹਿੰਦੇ ਤਾਂ ਉਹਦਾ ਮਤਲਬ ਕੀ ਹੈ?
ਨਹੀਂ, ਸਰਕਾਰ ਨੇ ਕਿਹਾ ਅਬੇਅੰਸ।
ਹਾਂ, ਇਨ
ਅਬੇਅੰਸ ਜਿਹੜਾ ਵਰਡ ਹੈਗਾ, ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਟ੍ਰੀਟੀ ਨੂੰ ਰਿਜੈਕਟ ਕਰਤਾ। ਜਿੱਦਾਂ ਕਾਫੀ ਅਖਬਾਰਾਂ 'ਚ ਵੀ ਆ ਰਿਹਾ ਕਿ treaty has been abrogated and all that. Treaty ਨੂੰ ਅਸੀਂ ਖਤਮ ਨਹੀਂ ਕੀਤਾ, ਟ੍ਰੀਟੀ ਨੂੰ ਅਸੀਂ, ਹਾਂ, suspend is the closest word, we treaty ਨੂੰ ਅਸੀਂ ਸਾਈਡ ਤੇ ਕਰਤਾ। ਕਿਉਂ? ਕਿਉਂਕਿ ਉਹ ਸਾਨੂੰ ਪਤਾ ਹੀ ਹੈ ਵੀ ਸਾਡੇ ਨਾਲ ਜਿਸ ਤਰ੍ਹਾਂ ਪਾਕਿਸਤਾਨ ਕਈ ਸਾਲਾਂ ਤੋਂ ਕਰਦਾ ਹੈ। ਹੁਣ ਇਸ ਟ੍ਰੀਟੀ ਦੀ ਇਹੀ ਖੂਬਸੂਰਤੀ ਸੀਗੀ ਕਿ ਇਹ 1960 ਤੋਂ ਲੈ ਕੇ ਅੱਜ ਤੱਕ ਇੰਨੇ ਵਧੀਆ ਤਰੀਕੇ ਨਾਲ ਚੱਲ ਰਹੀ ਸੀਗੀ ਕਿ ਇੰਟਰਨੈਸ਼ਨਲ ਐਗਜ਼ਾਮਪਲ ਹੁੰਦੀ ਸੀਗੀ ਕਿ ਜਿਹੜੇ ਦੋ ਕੰਟਰੀਜ਼ ਨੇ, ਉਹਨਾਂ ਨੇ ਇੰਨਾ ਕਨਫਲਿਕਟ ਹੈ ਉਹਨਾਂ ਦੇ ਆਪਸ 'ਚ, ਉਹਨਾਂ ਨੇ 65 ਦੀ ਲੜਾਈ ਵੀ ਲੜੀ, ਉਹਨਾਂ ਨੇ 71 ਦੀ ਲੜਾਈ ਵੀ ਲੜੀ, ਉਹਨਾਂ ਨੇ ਕਾਰਗਿਲ ਵੀ ਦੇਖਿਆ, ਉਹਨਾਂ ਨੇ ਮੁੰਬਈ ਦਾ 26/11 ਵੀ ਦੇਖਿਆ, ਉਹਨਾਂ ਨੇ ਪਾਰਲੀਮੈਂਟ ਅਟੈਕ ਵੀ ਦੇਖਿਆ, ਉਹਨਾਂ ਨੇ ਉਰੀ ਵੀ ਦੇਖਿਆ, ਉਹਨਾਂ ਨੇ ਪਠਾਨਕੋਟ ਅਟੈਕ ਵੀ ਦੇਖਿਆ, ਸਾਰਾ ਕੁਝ ਦੇਖਿਆ, ਲੇਕਿਨ ਇੰਡੀਆ ਨੇ ਕਦੇ ਰਿਐਕਟ ਨਹੀਂ ਕੀਤਾ। ਤੇ ਇਸ ਕਰਕੇ ਇਹ ਟ੍ਰੀਟੀ ਦੀ ਇੱਕ ਬੜੀ ਮਹੱਤਤਾ ਇਸ ਕਰਕੇ ਸੀ ਕਿ ਦੋਨੋਂ ਕੰਟਰੀਜ਼ ਘੱਟੋ ਘੱਟ ਪਾਣੀਆਂ ਦੇ ਮਸਲੇ ਤੇ ਇਕੱਠੇ ਸੀ। ਲੇਕਿਨ ਇੱਕ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਨੇ ਦਿੱਤੀ ਸਟੇਟਮੈਂਟ ਕਿ blood and water can not go together, ਵੀ ਤੁਸੀਂ ਇਹ ਨਹੀਂ ਹੋ ਸਕਦਾ ਵੀ ਤੁਸੀਂ ਸਾਡਾ ਖੂਨ ਵੀ ਪਾਓ ਤੇ ਸਾਡੇ ਨਾਲ ਪਾਣੀ ਦੀ ਵੀ ਗੱਲ ਕਰੋ। ਤੇ ਬੜੇ ਸਪਸ਼ਟ ਸ਼ਬਦਾਂ 'ਚ ਪ੍ਰਾਈਮ ਮਿਨਿਸਟਰ ਨੇ ਐਕਸਪਲੇਨ ਕੀਤਾ ਸੀਗਾ, ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ, ਕਿ ਇਹ ਦੋਨੋਂ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ। ਲੇਕਿਨ ਉਹਨਾਂ ਨੇ ਫੇਰ ਵੀ ਇਸ ਨੂੰ ਸਸਪੈਂਡ ਨਹੀਂ ਕੀਤਾ। ਜਦੋਂ ਉਰੀ ਦਾ ਹਮਲਾ ਹੋਇਆ ਜਾਂ ਪੁਲਵਾਮਾ ਦਾ ਹੋਇਆ ਜਾਂ ਪਠਾਨਕੋਟ ਦਾ ਹੋਇਆ, ਉਹਨਾਂ ਨੇ ਕਦੇ ਇਦਾਂ ਦਾ ਐਕਸਟ੍ਰੀਮ ਸਟੈਪ ਨਹੀਂ ਲਿਆ। ਉਹਨਾਂ ਨੇ ਵਾਰਨਿੰਗ ਦਿੱਤੀ ਸੀ ਕਿ blood and water cannot go. ਤੇ ਉਹ ਇਸ ਸਾਰੇ ਮਾਹੌਲ ਦੇ ਵਿੱਚੋਂ ਹੁਣ ਮੈਨੂੰ ਲੱਗਦਾ ਹੈ ਕਿ ਜਿਹੜਾ ਪਹਿਲਗਾਮ 'ਚ ਇਨਸੀਡੈਂਟ ਹੋਇਆ, ਉਹ ਤੋਂ ਬਾਅਦ ਪ੍ਰਾਈਮ ਮਿਨਿਸਟਰ ਨੂੰ ਜਾਂ ਆਪਣੀ ਸਰਕਾਰ ਨੂੰ ਇਹ ਲੱਗਿਆ ਕਿ ਨਹੀਂ, it has gone beyond this thing. ਤੋ ਇਸ ਕਰਕੇ ਇਹਨੂੰ ਅਬੇਅੰਸ 'ਚ ਰੱਖਿਆ ਗਿਆ। ਅਬੇਅੰਸ ਇਜ਼ ਅੰਗਰੇਜ਼ੀ ਦਾ ਸ਼ਬਦ ਹੈ। ਅਬੇਅੰਸ ਦਾ ਮਤਲਬ ਹੈ ਅਸੀਂ ਇਹਨੂੰ ਠੰਡੇ ਬਸਤੇ 'ਚ ਰੱਖਿਆ। So we may not follow the treaty. We are not rejecting the treaty. We are not walked out of the treaty, but we are keeping it in ਠੰਡਾ ਬਸਤਾ। ਤੋ ਇਦਾਂ ਦੀ ਇਹਦੀ ਡਿਸਕ੍ਰਿਪਸ਼ਨ ਹੈਗੀ ਹੈ ਐਟ the moment. ਇਹਦੇ ਪਿੱਛੇ ਥੋੜਾ ਜਿਹਾ ਸਤਿੰਦਰ ਜੀ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗਾ ਤੇ ਆਪਣੇ ਸਾਰੇ ਦਰਸ਼ਕਾਂ ਨਾਲ ਵੀ ਕਿ ਇਹ ਸਾਡਾ ਜਿਹੜਾ ਇਹ ਸਮੱਸਿਆ ਚੱਲ ਰਹੀ ਹੈ, ਇਸ ਕਰਕੇ ਚੱਲ ਰਹੀ ਹੈ ਕਿਉਂਕਿ ਸਾਡੇ ਵੱਲੋਂ ਕਈ ਵਾਰੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਚਨਾਬ ਦੇ ਉੱਤੇ ਕੋਈ ਡੈਮ ਬਣਾ ਲਈਏ। ਅੱਛਾ, ਥੋੜੀ ਜਿਹੀ ਗੱਲ ਹੋਰ ਮੈਂ ਕਲੀਅਰ ਕਰ ਦੇਵਾਂ ਕਿ ਜਿਹੜਾ ਐਗਰੀਮੈਂਟ ਹੈਗਾ, ਉਹਦੇ ਵਿੱਚ 80% ਜਿਹੜਾ ਪਾਣੀ ਹੈ ਉਹ ਪਾਕਿਸਤਾਨ ਨੂੰ ਜਾ ਰਿਹਾ।
ਇੰਡਸ ਬੇਸਿਨ ਦਾ 80% ਪਾਣੀ ਜਿਹੜਾ ਹੈਗਾ, ਉਹ ਪਾਕਿਸਤਾਨ ਨੂੰ ਜਾ ਰਿਹਾ, 20% ਸਾਨੂੰ ਆ ਰਿਹਾ। ਇਹ ਐਗਰੀਮੈਂਟ ਦਾ ਹਿੱਸਾ ਹੈ। ਉਹਦਾ ਮੈਂ ਤੁਹਾਨੂੰ ਦੱਸ ਦਵਾਂ, ਮੇਰੇ ਕੋਲ ਫਿਗਰ ਹੈਗੀਆਂ ਨੇ। ਪਾਕਿਸਤਾਨ ਨੂੰ ਮਿਲ ਰਿਹਾ 135 MAF। MAF ਹੁੰਦਾ ਮਿਲੀਅਨ ਏਕੜ ਫੀਟ, ਉਹ ਇਹਨਾਂ ਦੀ ਆਪਣੀ ਟਰਮ ਹੈ। ਸਾਨੂੰ ਮਿਲ ਰਿਹਾ 33 MAF। ਤੇ ਇਹ ਐਗਰੀਮੈਂਟ ਆਪਣੇ ਆਪ 'ਚ ਹੀ ਪਾਕਿਸਤਾਨ ਦੇ ਫੇਵਰ 'ਚ ਸੀਗਾ, ਪੰਡਿਤ ਨਹਿਰੂ ਦੀ ਬਦੌਲਤ। ਪਤਾ ਨਹੀਂ ਪੰਡਿਤ ਨਹਿਰੂ ਤੇ ਕੀ ਪ੍ਰੈਸ਼ਰ ਸੀ ਉਸ ਵੇਲੇ, ਕੀ ਸੀਗਾ, ਕੀ ਨਹੀਂ ਸੀਗਾ, ਲੇਕਿਨ ਯੈਸ, ਇੰਡੀਆ ਨੂੰ ਪਾਣੀ ਮਿਲ ਰਿਹਾ ਹੈ 20%, ਪਾਕਿਸਤਾਨ ਨੂੰ ਇਸ ਬੇਸਿਨ ਤੋਂ ਪਾਣੀ ਮਿਲ ਰਿਹਾ 80%। ਤੇ ਇਸ ਦੇ ਬਾਵਜੂਦ ਵੀ ਪਾਕਿਸਤਾਨ ਫਿਰ ਸਾਨੂੰ ਮਤਲਬ ਮਿਲੀਟੈਂਟ ਦੇ ਥਰੂ ਜਾਂ ਕਿਸੇ ਦੇ ਥਰੂ ਸਾਨੂੰ ਡਿਸਟਰਬ ਕਰਦਾ। ਅਸੀਂ ਤੇ ਬਹੁਤ ਰਿਸਪੈਕਟ ਕੀਤੀ ਸਾਰਿਆਂ ਦੀ, ਅਸੀਂ ਵਾਰ ਦੇ ਬਾਅਦ ਨਹੀਂ ਕੀਤਾ ਕੁਝ, ਆਤੰਕਵਾਦ ਦੇ ਬਾਅਦ ਨਹੀਂ ਕੀਤਾ, ਲੇਕਿਨ ਫਿਰ ਇਹ ਸ਼ੁਰੂ ਹੋ ਗਿਆ ਕੰਮ। ਤੇ ਹੁਣ ਦੂਸਰੀ ਗੱਲ ਇਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸਾਰੇ ਆਪਣੇ ਦਰਸ਼ਕਾਂ ਨਾਲ ਵੀ ਕਿ ਮੋਦੀ ਗਵਰਨਮੈਂਟ ਨੇ ਤੇ ਬੜਾ ਇੱਕ ਸਟਰੋਂਗ ਸਟੈਂਡ ਲੈ ਲਿਆ ਸੀਗਾ ਇੱਕ ਸਟੇਜ ਤੇ ਕਿ ਇਹਨੂੰ ਅਸੀਂ ਟ੍ਰੀਟੀ ਨੂੰ ਰੱਦ ਨਹੀਂ ਕਰ ਸਕਦੇ, ਅਸੀਂ ਇਹਨੂੰ revise ਕਰੀਏ। ਤੇ ਉਹਦੇ ਲਈ ਕੀ ਕੀਤਾ ਵੀ ਅਸੀਂ ਪਿਛਲੇ 2 ਸਾਲਾਂ ਤੋਂ ਅਸੀਂ ਪਾਕਿਸਤਾਨ ਨੂੰ ਲੈਟਰ ਭੇਜੇ ਨੇ ਕਿ we want to revise Indus Water Treaty। Pakistan ਨੇ ਪਹਿਲੇ ਲੈਟਰ ਦਾ ਵੀ ਜਵਾਬ ਨਹੀਂ ਦਿੱਤਾ, ਜਿਹੜਾ ਮੈਨੂੰ ਲੱਗਦਾ ਕਿ 2022 ਚ ਗਿਆ ਸੀ, ਜਿੱਦਾਂ ਮੈਨੂੰ ਮੇਰੀ ਇਨਫੋਰਮੇਸ਼ਨ ਹੈ। ਦੂਸਰਾ ਜਿਹੜਾ ਹੈਗਾ ਲੈਟਰ, ਉਹ 2023 ਚ ਗਿਆ ਸੀ। ਤੇ ਇਹਦੇ ਚ ਫਿਰ ਪਾਕਿਸਤਾਨ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ। ਇਹਦਾ ਮਤਲਬ ਪਾਕਿਸਤਾਨ ਉਸ ਗੱਲ ਤੇ ਡਿਸਕਸ਼ਨ ਹੀ ਨਹੀਂ ਕਰਨਾ ਚਾਹੁੰਦਾ। ਤੇ ਦੂਜਾ ਇੱਕ ਜਿਹੜੀ ਗੱਲ ਸੀਗੀ ਕਿ ਜੁਆਇੰਟ ਇੰਡਸ ਕਮਿਸ਼ਨਰ ਜਿਹੜੇ ਮਿਲਦੇ ਸੀਗੇ, ਉਹ ਹਰ ਸਾਲ ਮਿਲਦੇ ਸੀ, ਲੇਕਿਨ 2022 ਤੋਂ ਬਾਅਦ ਉਹ ਇੰਡਸ ਕਮਿਸ਼ਨਰ ਦਾ ਮਿਲਣਾ ਵੀ ਬੰਦ ਹੋ ਗਿਆ। ਇਹ ਕਿਤੇ ਨਾ ਕਿਤੇ ਟੈਨਸ਼ਨ ਹੋਣੀ ਸ਼ੁਰੂ ਹੋ ਗਈ ਸੀ ਬਿਲਡ ਅਪ। ਤੇ ਹੁਣ ਮੋਦੀ ਸਰਕਾਰ ਨੇ ਇੰਨਾ ਵੱਡਾ ਕਦਮ ਲਿਆ ਹੈ ਤੇ ਇਹਦੇ ਕਾਫੀ ਟੈਕਨੀਕਲ ਇੰਪਲੀਕੇਸ਼ਨ ਹੋਣਗੇ ਮੈਨੂੰ ਲੱਗਦਾ।
ਟੈਕਨੀਕਲ ਇੰਪਲੀਕੇਸ਼ਨਸ ਤਾਂ ਹੋਣਗੀਆਂ, ਪਰੰਤੂ ਜਿਹੜੀ ਇੱਕ ਗੱਲ ਦਿਮਾਗ ਦੇ ਵਿੱਚ ਆਉਂਦੀ ਹੈ ਵੀ ਤੁਸੀਂ ਵੀ ਦੱਸਿਆ ਵੀ 2 ਸਾਲ ਪਹਿਲੇ ਵੀ ਇਹਨੂੰ ਚਿੱਠੀ ਲਿਖੀ ਹੈ ਵੀ ਅਸੀਂ ਇਹਨੂੰ ਰਿਵਾਈਵ, ਰਿਫਰੈਸ਼ ਕਰਨਾ ਚਾਹੁੰਦੇ ਇਸ ਟ੍ਰੀਟੀ ਨੂੰ, ਉਸ ਤੋਂ ਬਾਅਦ ਦੁਬਾਰਾ ਲਿਖਿਆ। It means Modi government ਦੇ ਦਿਮਾਗ 'ਚ ਵੀ ਸੀਗਾ ਵੀ ਜਿਹੜਾ ਸਮਝੌਤਾ ਹੋਇਆ ਹੈ, ਤੁਸੀਂ ਜਿੱਦਾਂ ਦੱਸਿਆ ਵੀ 80% ਪਾਣੀ ਉਹਨਾਂ ਨੂੰ ਜਾਂਦਾ ਸੀ, 20% ਸਾਡੇ ਕੋਲ ਜਾਂਦਾ ਸੀ, it means ਸਾਡੀ ਕੰਟਰੀ ਦੇ ਹੱਕ 'ਚ ਨਹੀਂ ਸੀਗਾ, ਵੈਸੇ ਵੀ ਨਹੀਂ ਸੀਗਾ। ਤੇ ਇਸੇ ਕਰਕੇ revise ਕਰਨ ਦਾ ਇੱਕ ਪਲਾਨ ਸੀਗਾ ਔਰ ਪਾਕਿਸਤਾਨ ਉਸ ਨੂੰ ਅਵੋਇਡ ਵੀ ਕਰ ਰਿਹਾ ਸੀਗਾ। ਔਰ ਆਪਾਂ ਉਹਨਾਂ ਦੇ ਬਿਆਨ ਵੀ ਸੁਣੇ, ਉਹਨਾਂ ਦਾ ਜਿਹੜਾ ਆਸਿਮ ਮੁਨੀਰ ਦਾ ਬਿਆਨ ਵੀ ਸੁਣਿਆ, ਸਭ ਕੁਝ ਸੁਣਿਆ, ਜਿਹੜੇ ਆਰਮੀ ਚੀਫ ਰਹੇ ਹੈ ਵੀ ਅਸੀਂ ਟੂ ਨੇਸ਼ਨ ਥਿਅਰੀ 'ਚ ਬਿਲੋਂਗ ਕਰਦੇ ਆ, ਸਭ ਕੁਝ ਕਰਦੇ ਆ। ਤੇ ਉਸ ਤੋਂ ਬਾਅਦ ਇਹ ਪਹਿਲਗਾਮ ਵਾਲਾ ਆਪਾਂ ਇੰਸੀਡੈਂਟ ਵੀ ਹੋਇਆ, ਜਿਹਨੇ ਦੇਸ਼ ਨੂੰ ਝੰਜੋੜ ਕੇ ਰੱਖਤਾ ਹੈਗਾ। ਇਸ ਸਥਿਤੀ ਦੇ ਵਿੱਚ ਜਿਹੜੀ ਅੱਜ ਤੁਸੀਂ ਕਹਿੰਦੇ ਨੇ ਬੈਂਸ ਕੀਤੀ ਹੈ, ਸਸਪੈਂਡ ਕੀਤੀ ਹੈ, ਇਸ ਦਾ ਜਿਹੜਾ ਪਾਣੀ ਦਾ ਜੇਕਰ ਆਪਾਂ 80% ਉੱਥੇ ਜਾ ਰਿਹਾ, ਉਸ ਨੂੰ ਜੇ ਕੁਛ ਨਾ ਕੁਛ ਰੋਕਣ ਦੇ ਲਈ ਵਿਵਸਥਾ ਕਰਾਂਗੇ ਤੇ ਉਸ ਨੂੰ ਵੀ ਤਾਂ ਸਰਕਾਰ ਨੂੰ ਟਾਈਮ ਲੱਗੇਗਾ ਕਰਨ ਨੂੰ।
ਕਿਉਂਕਿ ਜੇ ਪਾਣੀ ਰੋਕਣਾ, ਉਹਨੂੰ ਬਾਂਧ ਬਣਾਉਣਾ, ਉਸ ਤੇ ਕਿਆ ਕਰ, ਕਿੱਦਾਂ ਕਰੇਗੀ?
ਨਹੀਂ, ਹਾਂ, ਮੈਂ ਤੁਹਾਡਾ ਪੁਆਇੰਟ ਸਮਝ ਗਿਆ। ਅਸੀਂ ਪਾਣੀ ਬਿਲਕੁਲ ਰੋਕ ਨਹੀਂ ਸਕਦੇ ਕਿਸੇ ਵੀ ਐਗਰੀਮੈਂਟ ਦੇ ਅੰਦਰ। ਅਸੀਂ ਇਹ ਹੈ ਕਿ ਜਿਹੜਾ ਸਾਨੂੰ ਪਾਕਿਸਤਾਨ ਨੇ ਉਹਦੇ ਉੱਤੇ ਡੈਮ ਬਣਾਉਣ ਲਈ ਰੋਕਿਆ ਜਾਂ ਉਹਦੇ ਉੱਤੇ ਕੋਈ ਪ੍ਰੋਜੈਕਟ ਬਣਾਉਣ ਲਈ ਰੋਕਿਆ, ਜਿੱਦਾਂ ਸਾਡਾ ਜਿਹੜਾ ਐਗਰੀਮੈਂਟ ਹੈ ਨਾ ਵਾਟਰ ਟ੍ਰੀਟੀ ਦਾ, ਇੰਡਸ ਵਾਟਰ ਟ੍ਰੀਟੀ ਦਾ, ਉਹਦੇ 'ਚ ਹੈਗਾ ਕਿ ਇੰਡੀਆ ਜਿਹੜਾ ਹੈਗਾ ਉਹ ਨਾਨ ਕੰਜ਼ੰਪਟਿਵ ਯੂਜ਼ ਲਈ ਚਨਾਬ ਦਾ ਪਾਣੀ, ਜਿਹਲਮ ਦਾ ਪਾਣੀ ਯੂਜ਼ ਕਰ ਸਕਦਾ। ਨਾਨ ਕੰਜ਼ੰਪਟਿਵ ਦਾ ਮਤਲਬ ਹੁੰਦਾ ਵੀ ਤੁਸੀਂ ਪਾਣੀ ਰੋਕਣਾ ਨਹੀਂ ਹੈ, ਪਰ ਜੇ ਤੁਸੀਂ ਪਾਣੀ ਨੂੰ ਵਹਿੰਦੇ ਹੋਏ ਪਾਣੀ ਦਾ ਉਪਯੋਗ ਕਰ ਸਕਦੇ ਹੋ ਤਾਂ ਉਹ ਕਰ ਸਕਦੇ। ਉਹਦਾ ਮਤਲਬ ਇਹੀ ਹੈ ਕਿ ਜੇ ਤੁਸੀਂ ਬਿਜਲੀ ਦਾ ਡੈਮ ਬਣਾ ਲਓ ਜਾਂ ਕਿਸੇ ਤਰ੍ਹਾਂ ਕਰੋ, ਮੈਂ ਹੁਣ ਟੈਕਨੀਕਲ ਬੰਦਾ ਨਹੀਂ ਹੈਗਾ ਤੇ ਇਸ ਕਰਕੇ ਮੈਨੂੰ ਬਹੁਤੀ ਡਿਟੇਲਸ ਨਹੀਂ ਪਤਾ ਇਹਦੀਆਂ, ਲੇਕਿਨ ਉਹਨੇ ਉਹ ਵੀ ਨਹੀਂ ਸਾਨੂੰ ਕਰਨ ਦਿੱਤਾ। ਹੁਣ ਸਾਨੂੰ ਪਤਾ ਹੈ ਕਿ ਕਿਸ਼ਨ ਗੰਗਾ ਦਾ ਪ੍ਰੋਜੈਕਟ ਜਿਹੜਾ ਹੈਗਾ ਉਹ ਕਿੰਨੀ ਦੇਰ ਦਾ ਫਸਿਆ ਹੋਇਆ। ਜਦੋਂ ਅਸੀਂ ਕਰਨ ਲੱਗੇ ਉਹਦੇ ਤੇ ਪ੍ਰੋਜੈਕਟ ਤੇ ਕੰਮ, ਉਹ ਇੰਟਰਨੈਸ਼ਨਲ ਕੋਰਟ ਤੇ ਚਲਾ ਗਿਆ, ਉੱਥੇ ਜਾ ਕੇ ਗੱਲ ਕਰਦਾ ਨਹੀਂ ਪਾਕਿਸਤਾਨ ਕੁਛ ਵੀ। ਫਿਰ ਸਾਡਾ ਬਗਲੀਹਾਰ ਵਾਲਾ ਇੱਕ ਪ੍ਰੋਜੈਕਟ ਹੈਗਾ ਉਹ ਉਸ ਤੇ ਉਹ ਜਿਹਲਮ ਦੇ ਉੱਤੇ, ਫਿਰ ਤੁਲਬੁਲ ਪ੍ਰੋਜੈਕਟ ਹੈਗਾ। ਇਹ ਅਸੀਂ ਸਾਰੇ ਪ੍ਰੋਜੈਕਟ ਥੋੜ੍ਹੀ ਥੋੜ੍ਹੀ ਦੇਰ 'ਚ ਕੋਸ਼ਿਸ਼ ਕਰਦੇ ਰਹੇ ਹਾਂ ਕਿ ਅਸੀਂ ਇਸ ਪਾਣੀ ਦਾ ਪ੍ਰਯੋਗ ਕਰੀਏ, ਸਦਉਪਯੋਗ ਕਰੀਏ ਆਪਣੇ ਏਰੀਆ ਲਈ। ਜੇ ਉੱਥੇ ਡੈਮ ਬਣਿਆ ਹੁੰਦਾ, ਬਿਜਲੀ ਪੈਦਾ ਹੁੰਦੀ, ਤੇ ਮੈਨੂੰ ਲੱਗਦਾ ਕਿ J&K ਦਾ ਉਹ ਸਾਰਾ ਇਲਾਕਾ ਜਿੱਥੇ ਬਿਜਲੀ ਦੀ ਕਮੀ ਹੈ, ਉੱਥੇ ਇੰਡਸਟਰੀ ਵੀ ਲੱਗ ਸਕਦੀ ਸੀ, ਉੱਥੇ ਲੋਕਾਂ ਨੂੰ ਵੀ ਸਹੂਲਤ ਮਿਲ ਸਕਦੀ ਸੀ। ਲੇਕਿਨ ਪਾਕਿਸਤਾਨ ਨੇ ਬਾਰ-ਬਾਰ ਅੜਚਨਾਂ ਪਾਈਆਂ। ਉਹ ਤੇ ਚਲੋ ਟੈਕਨੀਕਲ ਗੱਲਾਂ ਸੀਗੀਆਂ, ਪਾਕਿਸਤਾਨ ਨੇ ਜੋ ਕੀਤਾ ਸੀ, ਲੇਕਿਨ ਪਾਕਿਸਤਾਨ ਦੇ ਅੱਤਵਾਦ ਤੋਂ ਬਾਅਦ ਵੀ ਅਸੀਂ ਕਦੇ ਇਦਾਂ ਦਾ ਐਕਸਟ੍ਰੀਮ ਸਟੈਪ ਨਹੀਂ ਲਿਆ, ਲੇਕਿਨ ਹੁਣ ਸਾਨੂੰ ਲੈਣਾ ਪੈ ਰਿਹਾ। ਤੇ ਇਹ ਮੈਨੂੰ ਲੱਗਦਾ ਕਿ
ਸਰ ਅਜੇ ਜੀ, ਆਪਾਂ ਨੇ ਜਿਹੜਾ ਹੁਣ ਸਟੈਪ ਲਿੱਤਾ ਨਾ, that is a ਸਹੀ step, it is not a ਜੋ ਮੈਨੂੰ ਲੱਗਦਾ।
ਹਾਂਜੀ ਹਾਂਜੀ ਹੂੰ ਹੂੰ।
ਉਹ ਇਹਦੇ ਵਿੱਚ ਜਿਹੜਾ ਸਹੀ ਸਟੈਪ ਲੈਣ ਦੇ ਲਈ ਸਾਡੇ ਲੋਕਾਂ ਦੀ ਅੱਜ ਮਾਨਸਿਕਤਾ ਵੀ ਬਣੀ ਹੈ ਵੀ ਮੋਦੀ ਗਵਰਨਮੈਂਟ ਨੂੰ ਜਿਹੜਾ ਇਹਨਾਂ ਨੇ ਸਸਪੈਂਡ ਕੀਤਾ, ਉਸ ਦੇ ਅੱਗੇ ਜਾ ਕੇ ਇਸ ਨੂੰ ਸਹੀ ਤਰ੍ਹਾਂ ਜੋ ਜੋ ਕੰਮ ਕਰਨੇ ਚਾਹੀਦੇ ਉਹ ਪੂਰੇ ਹੋਣੇ ਚਾਹੀਦੇ।
ਸਿੰਦਰ ਜੀ, ਉਹਦੇ ਪਿੱਛੇ ਸਿੰਦਰ ਜੀ ਇੱਕ ਲੌਜਿਕ ਦੂਸਰਾ ਵੀ ਹੈਗਾ ਟੈਕਨੀਕਲ, ਕਿ ਜਦੋਂ ਐਗਰੀਮੈਂਟ ਹੋਇਆ ਸੀ 1960 'ਚ, ਉਦੋਂ ਪਾਣੀ ਦਾ ਜਿਹੜਾ ਫਲੋ ਸੀ ਸਿੰਧੂ ਨਦੀ 'ਚ ਜਾਂ ਇੰਡਸ ਨਦੀ 'ਚ ਜਾਂ ਇੰਡਸ ਬੇਸਿਨ 'ਚ, ਉਹ ਬਹੁਤ ਜ਼ਿਆਦਾ ਸੀਗਾ। ਲੇਕਿਨ 70 ਸਾਲ ਹੋ ਗਏ ਨੇ ਉਹ ਐਗਰੀਮੈਂਟ, 70 ਹੋ ਗਏ ਆਲਮੋਸਟ, ਯੈਸ, ਤੇ ਉਹ ਹੁਣ ਫਲੋ ਵੀ ਪਾਣੀ ਦਾ ਘਟ ਗਿਆ ਹੈ।
ਠੀਕ ਹੈ।
ਤੇ ਸਾਡੀ ਡਿਮਾਂਡ ਨੈਸੈਸਿਟੀ ਵੱਧ ਗਈ ਹੈ, ਸਾਡੀ ਵੀ ਨੈਸੈਸਿਟੀ ਵੱਧ ਗਈ ਹੈ। ਵੈਸੇ ਹੀ ਸਾਨੂੰ ਪਤਾ ਕਿ ਐਗਰੀਮੈਂਟ ਜਿਹੜਾ ਹੈਗਾ ਉਹ ਇੰਡੀਆ ਦੇ ਡਿਸਐਡਵਾਂਟੇਜ ਸੀਗਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ 20% ਸਾਨੂੰ ਮਿਲ ਰਿਹਾ, 80% ਉਹਨੂੰ ਮਿਲ ਰਿਹਾ।
ਠੀਕ ਹੈ, ਠੀਕ, ਬਿਲਕੁਲ
ਲੇਕਿਨ ਉਹ ਤੋਂ ਬਾਅਦ ਵੀ ਪਾਕਿਸਤਾਨ ਨੇ ਸਾਡੇ ਤੇ ਅੱਤਵਾਦ ਦੇ ਥਰੂ ਜਾਂ ਸਾਡੇ ਤੇ ਵਾਰ ਦੇ ਥਰੂ ਕਈ ਕੁਝ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਮੈਂ ਸਲੂਟ ਕਰਦਾ ਵੀ Indian leaders have been great enough ਕਿ ਇਹਨਾਂ ਨੇ ਪਹਿਲਾਂ ਇਹਨੂੰ ਟੱਚ ਨਹੀਂ ਕੀਤਾ। ਹਾਲਾਂਕਿ ਇਹਦੇ ਤੇ ਗੱਲਬਾਤ ਬੜੀ ਹੁੰਦੀ ਰਹੀ ਵੀ ਅਸੀਂ ਐਂ ਕਰੀਏ। ਉਰੀ ਦਾ ਜਦੋਂ ਅਟੈਕ ਹੋਇਆ ਸੀ, ਉਦੋਂ ਵੀ ਇਹ ਗੱਲ ਚੱਲੀ ਸੀਗੀ, J&K 'ਚ ਮੈਂ ਅਖਬਾਰਾਂ ਦੇਖਦਾ ਸੀ, ਬੜੀ ਚੱਲਦੀ ਸੀ ਵੀ ਇਹਨੂੰ ਖਤਮ ਕਰੋ। ਫਿਰ ਜਦੋਂ ਪੁਲਵਾਮਾ ਦਾ ਹੋਇਆ ਕੰਮ, ਉਦੋਂ ਵੀ ਮੈਨੂੰ ਪਤਾ ਸੀ, I was in touch, ਉਦੋਂ ਵੀ ਕਾਲ ਆ ਰਹੀ ਸੀਗੀ, ਲੇਕਿਨ ਗਵਰਨਮੈਂਟ ਨੇ ਕਿਹਾ ਵੀ ਚਲੋ ਕੋਈ ਨਹੀਂ, ਅਸੀਂ ਇਹਨੂੰ ਮਿਲੀਟਰੀਲੀ ਹੈਂਡਲ ਕਰ ਲਾਂਗੇ ਤੇ ਉੱਦਾਂ ਨਹੀਂ ਕਰਾਂਗੇ। ਪਰ ਹੁਣ ਤੇ ਮੈਨੂੰ ਲੱਗਦਾ ਕਿ ਮੋਦੀ ਗਵਰਨਮੈਂਟ ਨੇ ਜਿਹੜਾ ਸਟੈਪ ਲਿਆ, ਇਹ ਕਾਫੀ ਲੇਟ ਲਿਆ, ਲੇਕਿਨ ਲੈ ਲਿਆ। ਤੇ I think ਹੁਣ ਇਹਦਾ ਇੰਪਲੀਕੇਸ਼ਨ ਇਹ ਹੋਏਗੀ ਕਿ ਅਸੀਂ ਡੀਸਿਲਟਿੰਗ ਕਰ ਲਾਂਗੇ। ਦੋ ਚੀਜ਼ਾਂ ਹੋਣਗੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਹਾਂ, ਦੋ ਚੀਜ਼ਾਂ ਹੋਣਗੀਆਂ। ਇੱਕ ਚੀਜ਼ ਹੈਗੀ ਹੈ ਕਿ information of flow of water ਜਿਹੜੀ ਹੁੰਦੀ ਹੈ ਨਾ, ਵੀ ਉੱਪਰੋਂ ਪਾਣੀ ਕਿੰਨਾ ਆ ਰਿਹਾ, ਉਹ ਅਸੀਂ ਮੈਂਡੇਟਰੀਲੀ ਇਹਨਾਂ ਨੂੰ, ਪਾਕਿਸਤਾਨ ਨੂੰ ਸ਼ੇਅਰ ਕਰਦੇ ਹੁੰਦੇ ਸੀ ਅੰਡਰ ਦਾ ਟ੍ਰੀਟੀ, ਵੀ ਜਿਹਲਮ 'ਚ ਇੰਨਾ ਪਾਣੀ ਆ ਰਿਹਾ, ਚਨਾਬ 'ਚ ਇੰਨਾ ਆ ਰਿਹਾ, ਉਹ ਸਿੰਧੂ 'ਚ ਇੰਨਾ ਆ ਰਿਹਾ। ਉਹ ਅਸੀਂ ਹੁਣ ਨਹੀਂ ਸ਼ੇਅਰ ਕਰਾਂਗੇ, ਠੀਕ ਹੈ। ਇੱਕ ਉਹ ਬਲੌਕ ਹੋ ਗਿਆ ਕੰਮ, ਉਹਦੇ 'ਚ ਉਹ ਨਹੀਂ ਹੈਗਾ। ਦੂਸਰਾ ਇਹ ਹੈ ਕਿ ਜਿਹੜੀ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਸੀ ਕਿ ਅਸੀਂ ਡੀਸਿਲਟਿੰਗ ਕਰੀਏ, ਜਿਹੜੇ ਪ੍ਰੋਜੈਕਟ ਅਸੀਂ ਚਨਾਬ ਤੇ ਜਾਂ ਜਿਹਲਮ ਦੇ ਉੱਤੇ ਬਣਾਏ ਨੇ, ਉਹ ਪਾਕਿਸਤਾਨ ਕਰਨ ਨਹੀਂ ਸੀ ਦਿੰਦਾ। ਹੁਣ ਅਸੀਂ ਚੁੱਪ ਕਰਕੇ ਡੀਸਿਲਟਿੰਗ, ਡੀਸਿਲਟਿੰਗ ਦਾ ਮਤਲਬ ਹੁੰਦਾ ਵੀ ਉਹ ਥੱਲਿਓਂ ਰੇਤਾ ਕੱਢ ਲਾਂਗੇ, ਇਹਦਾ ਮਤਲਬ ਪਾਣੀ ਉੱਥੇ ਜ਼ਿਆਦਾ ਰੱਖ ਲਾਂਗੇ, ਪਾਣੀ ਜ਼ਿਆਦਾ ਰੱਖ ਲਾਂਗੇ ਤੇ ਫਿਰ ਜਿਹੜਾ ਫਲੋ ਹੈਗਾ ਉਹ ਆਪਣੇ ਤਰੀਕੇ ਨਾਲ ਚੱਲਦਾ ਰਹੇਗਾ। ਇਹ ਥੋੜ੍ਹੀਆਂ ਜਿਹੀਆਂ ਟੈਕਨੀਕਲ ਗੱਲਾਂ ਨੇ ਜੋ ਮੈਨੂੰ ਐਜ਼ ਅ ਜਰਨਲਿਸਟ ਸਮਝ ਆਈਆਂ ਨੇ। ਇਮੀਡੀਏਟਲੀ ਤੇ ਅਸੀਂ ਇਹ ਕਰਾਂਗੇ, ਲੇਕਿਨ ਲੌਂਗ ਟਰਮ ਚ ਕੀ ਵਿਜ਼ਨ ਬਣਦਾ ਹੈ, ਕਿਸ ਤਰ੍ਹਾਂ ਇਹਨੂੰ ਹੈਂਡਲ ਕਰਾਂਗੇ, ਜਿਸ ਤਰ੍ਹਾਂ ਸਾਡੇ ਯੂਨੀਅਨ ਮਿਨਿਸਟਰ ਆਫ ਜਲ, ਉਹਨਾਂ ਨੇ ਕਿਹਾ ਵੀ ਅਸੀਂ ਕੋਈ ਡ੍ਰੌਪ ਵੀ ਨਹੀਂ ਦਿਆਂਗੇ। So let us see how does it unfold.
Okay, ਤੇ ਅੱਜ ਸਾਡੇ ਦੋਸਤਾਂ ਨੇ, ਸਾਡੇ ਮਿੱਤਰਾਂ ਨੇ ਅਜੇ ਭਾਰਦਵਾਜ ਜੀ ਦੇ ਮੂੰਹ ਤੋਂ ਸੁਣਿਆ ਵੀ ਇੰਡਸ ਵਾਟਰ ਟ੍ਰੀਟੀ ਕਿਆ ਹੈ ਔਰ ਇਸ ਦਾ ਕੀ ਇਫੈਕਟ ਹੋਣ ਵਾਲਾ ਹੈ। ਮੈਨੂੰ ਲੱਗਦਾ ਵੀ ਅੱਜ ਕਾਫੀ ਗੱਲਾਂ ਕਲੀਅਰ ਹੋਈਆਂ ਔਰ ਜਿਹੜੀ ਇੱਕ ਸਮਾਜ ਦੇ ਵਿੱਚ ਭ੍ਰਾਂਤੀ ਸੀ ਵੀ ਇੱਕਦਮ ਰਿਜੈਕਟ ਕਰਤਾ, ਕੁਝ ਕਰਤਾ, ਉਹ ਇੱਕ ਅੱਜ ਅਜੇ ਜੀ ਨੇ ਬੜੇ ਅੱਛੇ ਤਰੀਕੇ ਨਾਲ ਕਲੀਅਰ ਵੀ ਕੀਤੀ ਹੈ। ਅਜੇ ਜੀ, ਤੁਸੀਂ ਸਾਡੇ ਸੱਦੇ ਤੇ ਆਏ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
Thank you, thank you very much, thank you very much. It was my privilege to be here.
Thank you.